ਗਾਲੇ ਗੁਲੇ ਕੱਢ ਕੇ ਤੁਹਾਰੇ ਕੋਲ ਚੱਕ ਕੇ ਲੈ ਜਾਵਾਂਗੇ ਕੁੜੀਆਂ ਨੂੰ, ਇੱਕ ਇੱਕ ਨੂੰ ਉਹ ਕਰਾਂਗੇ, ਫਲਾਣਾ ਕਰਾਂਗੇ। ਜੇਵਰ ਬਾਈ ਜੀ, ਸਾਰਾ ਸਮਾਨ ਸਮੂਨ ਸਾਰਾ ਵੇਖ ਲਓ ਤੁਹਾਡੇ ਸਾਹਮਣੇ, ਤੋੜ ਤਾੜ ਦਿੱਤਾ ਹੈਗਾ।
जेवर पैसे सब ले गए, सब तोड़ ताड़ दिए।
ਹੁਣ ਮੁੰਡੇ ਤਾਂ ਹੈ ਨਹੀਂ ਜੋ ਮੈਂ ਇਕੱਲਾ ਮੈਂ ਕੀ ਕਰ ਲਾਂਗਾ ਜੋ 10 12।
तो वो तो मेरे बड़े लड़के को मारने के लिए आए थे। तो किसी ने तो पिस्तौल ले रखी थी, किसी ने कापे ले रखे थे, कृपानें ले रखी थी। 15-16 जने थे वो बच्चे।
ਫਿਰੋਜ਼ਪੁਰ ਵਿੱਚ ਗੁੰਡਾਗਰਦੀ ਅਤੇ ਲੁੱਟਾਂ ਖੋਹਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਹੀ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੀ ਗਵਾਲ ਮੰਡੀ ਤੋਂ, ਜਿੱਥੇ ਕਿ ਬੀਤੀ ਦਿਨੀ ਇੱਕ ਗਰੀਬ ਪਰਿਵਾਰ ਤੇ ਹਮਲਾਵਰਾਂ ਨੇ ਹਮਲਾ ਕਰ ਦਿੱਤਾ ਅਤੇ ਗੋਲੀਆਂ ਵੀ ਚਲਾਈਆਂ। ਦੱਸਿਆ ਜਾ ਰਿਹਾ ਹੈ ਕਿ ਪੀੜਤ ਪਰਿਵਾਰ ਦੇ ਘਰ ਧੀ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਇਸ ਮੌਕੇ ਰਿਸ਼ਤੇਦਾਰ ਵੀ ਮੌਜੂਦ ਸਨ, ਜਿੱਥੇ ਕਿ 15-20 ਹਮਲਾਵਰਾਂ ਨੇ ਆ ਕੇ ਤੋੜਭੰਨ ਕਰਨੀ ਸ਼ੁਰੂ ਕਰ ਦਿੱਤੀ ਅਤੇ ਪਰਿਵਾਰਕ ਮੈਂਬਰਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਵੀ ਕੀਤੀ। ਇੰਨਾ ਹੀ ਨਹੀਂ ਬਲਕਿ ਕੁੜੀ ਦੇ ਵਿਆਹ ਲਈ ਜਿਹੜੇ ਕਿ ਪਰਿਵਾਰ ਵੱਲੋਂ ਗਹਿਣੇ ਬਣਾਏ ਗਏ ਸਨ ਅਤੇ ਨਕਦੀ ਲੈ ਕੇ ਵੀ ਹਮਲਾਵਰ ਫਰਾਰ ਹੋ ਗਏ। ਪੀੜਤ ਪਰਿਵਾਰ ਦੇ ਮੁਖੀ ਨੇ ਇਸ ਮਾਮਲੇ ਬਾਬਤ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
यहाँ पे
ये जी इनकी पुरानी लड़ाई थी, रंजिश थी इनकी, ये लड़ाई हुई है इनकी। ये बाद में मारा मोरा इनको, पहले मुंडों को मारा, फिर उन्होंने मारा।
अब क्या बात हुई है?
अब ये भाई बंद कमरा था यहाँ पे, हम तो चल परसों अभी हफ्ते पहले आए थे यहाँ पे, पहले भी गाले गुले कट के गए इनको, ਗਾਲੇ ਗੁਲੇ ਕੱਢ ਕੇ ਗਏ, ਤੁਹਾਰੇ ਕੋਲ ਚੱਕ ਕੇ ਲੈ ਜਾਵਾਂਗੇ ਕੁੜੀਆਂ ਨੂੰ, ਇੱਕ ਇੱਕ ਨੂੰ ਉਹ ਕਰਾਂਗੇ, ਫਲਾਣਾ ਕਰਾਂਗੇ। ਫਿਰ ਫਿਰ ਰਾਤ ਨੂੰ ਆਉਂਦੇ ਨੇ
जब आते हैं रात को आते हैं, वैसे नहीं आते, नशे पत्ते में आते हैं।
नहीं, अब क्या बंद घर में धावा बोला?
ਰੱਜ ਕੇ। ਬੰਦ ਤਾਲਾ ਲੱਗਿਆ ਸੀ ਤੇ ਤੁਹਾਡੇ ਸਾਹਮਣੇ ਆ ਭਾਜੀ, ਵੇਖ ਲਓ ਤੁਹਾਡਾ ਤਾਲਾ ਲੱਗਾ ਹਲੇ ਤੱਕ ਹੈਂ।
ताले लग गए सी,
ਫਿਰ ਉਹ ਜੇਵਰ ਪਈ ਸੀ, ਸਾਰਾ ਸਮਾਨ ਸਮੂਨ ਸਾਰਾ ਵੇਖ ਲਓ ਤੁਹਾਡੇ ਸਾਹਮਣੇ, ਤੋੜ ਤਾੜ ਦਿੱਤਾ ਹੈਗਾ ਹੁਣ।
जेवर पैसे सब ले गए, सब तोड़ ताड़ दिएगा।
ਹੈਂ, 1.5 ਲੱਖ ਆ ਕੇ ਵੇਖਿਆ ਨਾ ਤਾਂ ਅਸੀਂ ਤਾਂ ਇਸ ਡਰ ਦੇ ਮਾਰੇ ਅਸੀਂ ਆਸੇ ਪਾਸੇ ਸੌਂਦੇ ਹਾਂ ਭਾਜੀ, ਕੀ ਕਰੀਏ ਫਿਰ, ਮੁੰਡੇ ਤਾਂ ਹੈ ਨਹੀਂ ਜੋ ਮੈਂ ਇਕੱਲਾ ਮੈਂ ਕੀ ਕਰ ਲਾਂਗਾ ਜੋ 10 12।
ਤੁਹਾਨੂੰ ਕਿਵੇਂ ਪਤਾ?
हाँ, और लड़के, तीन लड़के हैं मेरे, मैं बड़ी मुश्किल से उनको पाले।
हम्म।
बचपन में ही गुजर गए थे इनके बाप।
कहाँ रहते हो आप?
गवाल मंडी।
अकेले रहते हो या?
नहीं, बच्चों एक लड़का है, उसके साथ रहती हूँ मैं।
अच्छा।
और छोटा लड़के के साथ लड़ाई थी, उसके वो जेल में पड़ा है, उसके साथ रहती थी, हमारी कोई लड़ाई नहीं थी।
हाँ।
तो वो तो मेरे बड़े लड़के को मारने के लिए आए थे।
हम्म।
तो किसी ने तो पिस्तौल ले रखी थी, किसी ने कापे ले रखे थे, कृपानें ले रखी थी। 15-16 जने थे वो बच्चे।
जी, कितने बजे हमला किया?
10 बजे।
रात को?
हाँ जी, 10 बजे रात को खूब ईंटें बरसाई चारों तरफ से।
आप घर के अंदर घुसे थे?
अंदर घर के अंदर घुस के सारा सामान तोड़ दिया और मुझे मारा, बहुत ज़्यादा मारा। ये देख, ये कानों के ये तोड़ के ले गई, ये कान सारा लाल हो रहा।
ये तोड़ के ले गए नाक ये, और मारा बहुत तरफ से मारा, लातों से भी मारा।
लूट खो भी की? लूट खो भी की?
हाँ, 50,000 अलमारी खोल रखी है और 50,000 रुपया शादी के लिए रख रखा था, शादी है इधर, वो भी ले गए।
ਹਮਲਾਵਰਾਂ ਨੇ ਵਿਆਹ ਵਾਲੇ ਘਰ ਦੇ ਨਾਲ-ਨਾਲ ਇੱਕ ਹੋਰ ਪਰਿਵਾਰ ਤੇ ਵੀ ਉਸੇ ਮੌਕੇ ਹਮਲਾ ਕੀਤਾ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਕੁੱਟਮਾਰ ਕੀਤੀ, ਉਹਨਾਂ ਦੇ ਘਰ ਦਾ ਸਮਾਨ ਵੀ ਤੋੜਿਆ ਅਤੇ ਔਰਤ ਦੀਆਂ ਵਾਲੀਆਂ ਲੈ ਕੇ ਵੀ ਫਰਾਰ ਹੋ ਗਏ। ਔਰਤ ਦਾ ਕਹਿਣਾ ਹੈ ਕਿ ਇੱਦਾਂ ਦੀਆਂ ਘਟਨਾਵਾਂ ਉਹਨਾਂ ਦੇ ਇਲਾਕੇ ਵਿੱਚ ਰੋਜ਼ ਹੁੰਦੀਆਂ ਨੇ, ਜਦੋਂ ਰਾਤ ਨੂੰ ਕੁਝ ਨਸ਼ਾ ਪੱਤਾ ਖਾ ਕੇ ਆਏ ਅਣਪਛਾਤੇ ਨੌਜਵਾਨਾਂ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਅਤੇ ਉਸ ਔਰਤ ਅਤੇ ਉਸ ਪੀੜਤ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਕਰੀਬ ਡੇਢ ਘੰਟੇ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਸਾਰੀ ਘਟਨਾ ਦਾ ਜਾਇਜ਼ਾ ਲੈਂਦਿਆਂ ਉਹਨਾਂ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਘਰਾਂ ਦੇ ਵਿੱਚ ਤੋੜ ਫੋੜ ਹੋਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹ
ਕਿਹਨਾਂ ਦੇ ਖਿਲਾਫ ਸ਼ਿਕਾਇਤ ਸ਼ਕੂਤ ਮਿਲੀ ਹੈ ਜੀ?
ਰਾਤੀ ਅਸੀਂ ਗਏ ਸੀ ਮੌਕੇ ਤੇ, ਐਸਐਚਓ ਸਾਹਿਬ ਵੀ ਗਏ ਸੀ ਮੌਕੇ ਤੇ। ਤੇ ਰਾਤ ਨੂੰ ਜੋ ਫੈਮਿਲੀ ਵਾਲੇ ਉਹ ਬੋਲਦੇ ਸੀ ਲੈ ਵੀ ਸਾਡੇ ਘਰੇ ਨੋ ਨੋ ਤੋਂ ਨੰਨਾ ਤੇ ਸਲੀਮ, ਇੱਕ ਮੈਂਗੋ ਮੈਂਗੋ ਕੋਈ ਹੈਗਾ, ਇਹਨਾਂ ਨੂੰ ਜਾਣਦੇ ਇਹਨਾਂ ਤਿੰਨਾਂ ਨੇ। ਹੋਰ ਵੀ ਇਹਨਾਂ ਦਾ ਕੋਈ ਦੋ ਚਾਰ ਆਦਮੀ ਸੀਗੇ, ਰਲ ਕੇ ਸਾਡੇ ਘਰੇ ਹਮਲਾ ਕੀਤਾ, ਸਾਡੇ ਤੋੜ ਫੋੜ ਕੀਤੀ, ਸਮਾਨ ਦੀ ਤੋੜ ਫੋੜ ਕੀਤੀ ਇਹਨਾਂ ਨੇ।
ਕੁਝ ਨਕਦੀ ਵੀ ਲੈ ਕੇ ਗਏ ਨੇ, ਸਾਰਾ ਸਮਾਨ ਸਮੂਨ ਤੋੜ ਗਏ ਨੇ।
ਉਹ ਤਾਂ ਮੈਂ ਜਾਂਚ ਕਰਾਂਗੇ, ਤਫਤੀਸ਼ ਚ ਆਊ, ਪਤਾ ਚੱਲੂਗਾ ਜੀ।
ਠੀਕ। ਐਪਲੀਕੇਸ਼ਨ ਦੋਵਾਂ ਦੇ ਘਰੋਂ ਆ ਗਈ ਤੁਹਾਨੂੰ ਜੀ?
ਹਾਂ, ਦਰਖਾਸਤ ਆ ਗਈ, ਕੰਪਲੇਂਟ ਆ ਗਈ, ਆ ਗਈ ਇਹਨਾਂ ਦੀ।
ਦੋ ਘਰੇ ਹੋਈ ਹੈ ਜੀ, ਦੋ ਘਰੇ।
ਹਾਂ ਹਾਂ, ਇਹ ਇੱਕ ਦੀ ਆ ਗਈ ਸੀ, ਇੱਕ ਦੀ ਮੈਨੂੰ ਪਤਾ ਨਹੀਂ, ਮੈਂ ਪੋਸਟਮਾਰਟਮ ਕਰ ਰਿਹਾ, ਇੱਕ ਦੀ ਆ ਗਈ।
ਉਹ ਮਾਮਲਾ ਤਾਂ ਜੋ ਜਾਂਚ ਤੋਂ ਬਾਅਦ ਹੀ ਮਾਮਲਾ।
ਹਾਂ, ਬਾਅਦ ਤਫਤੀਸ਼ ਮਾਮਲਾ ਦਰਜ ਕੀਤਾ ਜਾਏ, ਜੋ ਜੈਸੀ ਕਾਰਵਾਈ ਹੋਊਗੀ ਵੈਸੀ ਕਾਰਵਾਈ ਕੀਤੀ ਜਾਏਗੀ।
Chardikla Time TV ਲਈ ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਦੀ ਰਿਪੋਰਟ।